ਹੂੰ ਤਸਵੀਰਾਂ ਦੇਖ ਸਕਦੇ ਹੋ ਜੀ ਇੱਕ ਗੋਲੀ ਜਾਣ ਚੱਲੀ ਐ ਦੂਜੀ ਉਹਨਾਂ ਕਿਹਾ ਦੱਸਿਆ ਇੱਥੇ ਇੱਥੇ ਕਿੰਨਾ ਦੂਜੀ ਪਰ ਮੈਂ ਦੇਖੀ ਲੱਭਣੀ ਧਿਆਨ ਨਾਲ ਉਹਨਾਂ ਦੇ ਹੱਥ ਦੇਖ ਲਓ ਵੀ ਲੱਭਣੀ ਝਾੜੂ ਵਾਰ ਗਿਆ ਭਾਈ ਜੀ ਤਸਵੀਰਾਂ ਦੇਖ ਸਕਦੇ ਹੋ ਇੱਥੇ ਪੁਲਿਸ ਅਧਿਕਾਰੀ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਜਿਹੜੀ ਆਪਾਂ ਜੁੜ ਕਰਾਂਗੇ ਖੋਲ ਜਿਹੜਾ ਦੇਖ ਰਹੇ ਨੇ ਕੂੜਾ ਪਾ ਦੇ ਸਕਦੇ ਹੋ ਤਸਵੀਰਾਂ ਆਪਣੇ ਹੱਥ ਵਿੱਚ ਫੋਲ ਜਿਹੜਾ ਇਹਨਾਂ ਨੇ ਫੜਿਆ ਗੋਲੀ ਦਾ ਦਾ ਬਾਸਮ ਜਿਹੜੀਆਂ ਤਸਵੀਰਾਂ ਤੁਹਾਨੂੰ ਜੀਆਂ ਦਿਖਾ ਰਹੇ ਹਾਂ ਤੁਹਾਡੇ ਨਾਮ ਤੇ ਕੀ ਗੱਲ ਹੋਈ ਸਾਰੀ ਅੱਛਾ ਭਾਈ ਮੇਰਾ ਨਾਮ ਬਲਵਿੰਦਰ ਕੌਰ ਹੈ ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਕੀ ਕੀ ਗੱਲ ਹੋਈ ਅੱਜ ਸਾਰੇ ਇਲਾਕੇ ਇੱਟਾ ਦੀ ਗੱਲ ਹਾਂਜੀ ਗੱਲ ਹੈ ਵੀ ਸਾਡੇ ਬੇਟੇ ਉਧਰ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਉਹ ਮੈਗ ਵੇਜਦੇ ਉਹਨਾਂ ਨੂੰ ਰੋਕਿਆ ਇਸ ਕਰਕੇ ਆਪਣੇ ਹਥਿਆਰ ਲੈ ਕੇ ਆਏ ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ ਹਾਂਜੀ ਕਿੰਨੇ ਬੰਦੇ ਆਏ ਸੀ ਜੀ ਬੰਦੇ ਤੇ ਪੰਜ ਤੇ ਹੀ ਪਛਾਣ ਚ ਕਰਦੇ ਬਾਕੀ ਸਾਨੂੰ ਨਹੀਂ ਪਤਾ ਹੈ ਹੈਗੇ 8-10 10-11 ਵਜੇ ਦਾ ਟਾਈਮ ਇਹਦੇ ਵਿੱਚ ਵਿੱਚ ਟਾਈਮ ਤੇ ਉਹ ਜਿਸ ਨੇ ਸਬਾਰੇ ਤੁਹਾਡੇ ਕੋਲ ਕੰਪਲੇਨ ਕੀਤੀ ਹੈ ਹਾਂਜੀ ਰਾਤੀ 2 ਵਜੇ ਕੰਪਲੇਨ ਕਰਕੇ ਆਂਦੇ ਇੱਕ ਪਲੇਨ ਤੁਹਾਡੀ ਤਾਂ ਲਿਖਣੀ ਮੁੰਡੇ ਨਾਲ ਲੈ ਕੇ ਆਓ ਫਿਰ ਤੁਹਾਡੀ ਕੰਪਲੇਨ ਲਿਖਣੀ ਆ ਹਾਂਜੀ ਹੁਣ ਤਾਂ ਕੰਪਲੇਨ ਪਾਈ ਗਈ ਹਾਂਜੀ ਲਿਖਾਈ ਗਈ ਉਹਨੇ ਦਾ ਨਾਮ ਕੀ ਹੈ ਜਿਨ੍ਹਾਂ ਨੇ ਪੁਲਿਸ ਨੂੰ ਬੁਲਾਇਆ ਪੁਲਿਸ ਨੂੰ ਰਾਤ 2 ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ ਉਹ ਆਏ ਉਹਨਾਂ ਨੇ ਸੁਣ ਕੇ ਚਲੇ ਗਏ ਸਾਡੇ ਵੱਲ ਕੋਈ ਨਹੀਂ ਆਇਆ ਨਾ ਅੱਗੇ ਰਵੀ ਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ ਨਾ ਉੱਥੇ ਆਇਆ ਕੋਈ ਇਹਨਾਂ ਨੇ ਫਿਰ ਉਹਨਾਂ ਨੇ ਉੱਥੇ ਪੈ ਕੇ ਕੱਪੜੇ ਕੁੱਪੜੇ ਵੀ ਪਾੜੇ ਵਾਲਵੂਲ ਵੀ ਬਿਥੇਰੇ ਖੋਏ ਇਹਨਾਂ ਦਾ ਘਰ ਉ ਨਾ ਪਾ ਜੀ ਉਹਨਾਂ ਨੂੰ ਜਾਣਦੇ ਨਹੀਂ ਹੁਣ ਦਾ ਹੈਗੇ ਤੇ ਸਮੋਨੋ ਕੁਲਚੇ ਵਾਲਾ ਇੱਕ ਤੇ ਕਹਿੰਦੇ ਇੱਕੋ ਦਾ ਭਰਾ ਰੋਲ ਆਉਂਦਾ ਅੱਡੇ ਤੇ ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚੇ ਵਾਲੇ ਗੋਲੀਆਂ ਵਗੈਰਾ ਵੀ ਚੱਲੀਆਂ ਚੱਲੀਆਂ ਚਾਰ ਪਿਸਤੌਲ ਹੀ ਉਹਨਾਂ ਕੋਲੋਂ ਹਾਂਜੀ ਕਿਰਪਾਨਾਂ ਵੀ ਚੱਲੀਆਂ ਹੋਰ ਕੀ ਮੰਗੇ ਕੀ ਕਰਦੇ ਕਿੰਨੇ ਕ ਬੰਦੇ ਨੇ ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ ਸੁਣਸ਼ਮ ਹੋਣਾ ਚਾਹੀਦਾ ਪਹਿਲੇ ਵੀ ਪਰਚੇ ਜਿਨ੍ਹਾਂ ਦੇ ਹੈਗੇ ਜੀ ਬਦਮਾਸ਼ੀ ਕਰਦੇ ਪੂਰੀ ਪਿੰਡ ਵਿੱਚ ਪਰਚੇ ਡੀਲ ਵਿੱਚ ਰਹੇ ਆ ਪੁਲਿਸ ਲਈ ਮੌਕੇ ਤੇ ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲ ਦੇ ਕਿੱਥੇ ਕਦੀ ਕਿਸ ਨੂੰ ਫੜ ਕੇ ਲਈ ਜਾਂਦੇ ਕਹਿੰਦੇ ਜਨਾਨੀਆਂ ਚੱਲੋ ਨਹੀਂ ਨਾਲ ਬੰਦਿਆ ਕਿ ਜਾਂ ਉਹਨਾਂ ਦੀਆਂ ਵੀ ਜਨਾਨੀਆਂ ਫੜ ਲਈ ਵੀ ਨਾਲ ਚੱਲ ਜਾਣਗੇ ਸਮਝਦੇ ਕਿ ਪੁਲਿਸ ਧੱਕਾ ਕਰ ਰਹੀ ਹੈ ਧੱਕਾ ਕਰ ਰਹੀ ਨਹੀਂ ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣ ਅਸੀਂ ਵੀ ਨਾਲ ਚੱਲਾਂਗੇ ਅਸੀਂ ਕੱਲੀ ਕਿੱਥੇ ਚੱਲ ਜਾਈਏ ਉਹਨਾਂ ਵੱਲੋਂ ਪੈਸੇ ਚੱਲ ਗਏ ਰਾਤੀ ਗੋਲੀ ਦਾ ਸਾਰਾ ਮੁੱਲਾ ਮੁੱਕ ਗਿਆ ਉੱਥੇ ਕੈਮਰੇ ਖਾਣ ਗੋਲੀ ਰਾਤੀ ਚੱ ਮੈਂ ਟੋਟਲ 810 ਬੰਦੇ ਇਹ ਜਿਹਨਾਂ ਦੇ ਹਾਂਜੀ ਜਿਹੜੇ ਪੰਜੇ ਕਿਹਨੇ ਬਣਾਉਣ ਦੇ 15 20 ਜਾਣੇ ਹੈਗੇ ਕੀ ਗੱਲ ਹੋਈ ਆ ਜੀ ਹਾਂ ਬੋਲ ਹਾਂਜੀ ਕੀ ਗੱਲ ਹੋਈ ਸਤਿ ਸ੍ਰੀ ਅਕਾਲ ਜੀ ਨੂੰ ਬੰਦੇ ਹਾਂ ਨਹੀਂ ਅੰਝ ਕਰ ਦੇ ਇੱਕ ਮਿੰਟ ਰਿਕਾਰਡਿੰਗ ਨਹੀਂ ਕਰਨੀ ਪਾ ਜੇ ਮੇਰੀ ਗੱਲ ਕਰਦੇ ਬੇਟੇ ਸਨੈਕ ਵਾਲੇ ਨੇ ਰੋਕਿਆ ਤੇ ਉਹਨਾਂ ਨੇ ਕਿ ਅੱਲਾ ਨੂੰ ਗਾੜੀਆਂ ਉਤਮ ਕੇਆ ਦਿੱਤੀਆਂ ਕਿ ਤੁਸੀਂ ਕੌਣ ਹੋਏ ਗਾਤਰਾ ਵਾਲੇ ਹਨ ਰੋਕਣ ਵਾਲੇ ਹਾਂਜੀ ਹੈ ਉਹ ਸਿੱਖੀ ਨੂੰ ਬਲੌਕ ਕਰਦੇ ਆ ਹਾਂਜੀ ਹੈ ਇਹ ਸਿੱਖੀ ਨੂੰ ਇਹਨਾਂ ਬਦਨਾਮ ਕੀਤਾ ਇਹ ਨਸ਼ਾ ਇਹ ਕਿਹੜਾ ਇਲਾਕਾ ਕਿਹੜਾ ਇਲਾਕਾ ਹੈ ਇਲਾਕਾ ਬਾਜ਼ਾਰ ਮੁਸਤਾਵਾਦ ਮੇਨ ਬਾਜ਼ਾਰ ਮੇਨ ਬਾਜ਼ਾਰ ਉਹਦੇ ਰਹਿਣੇ ਤਾਂ ਕੀ ਗੱਲ ਹੋਈ ਸਾਰੀ ਨਹੀਂ ਮੇਰਾ ਨਾਮ ਮਨਜੀਤ ਕੌਰ ਮੁਸਤਾਵਾਦ ਦੇ ਰਹਿਣ ਵਾਲੇ ਮੇਨ ਬਾਜ਼ਾਰ ਤੇ ਭਾਜੀ ਐਂ ਉੱਥੇ ਮਾਪੋ ਤੇ ਉੱਥੇ ਤਲਤੇ ਬਾਜ਼ਾਰ ਚ ਤੇ ਇਹ ਵੀਰੇ ਮੇਰੇ ਨੇ ਨਾ ਉਹ ਸਿੱਖੀ ਨੂੰ ਬਲੌਕ ਕਰਦਾ ਤੇ ਉਹਨਾਂ ਨੇ ਹਾਂ ਜੀ ਮੇਰੀ ਹਾਂ ਜੀ ਤੇ ਇਹ ਨਸ਼ੇ ਵੇਚਦੇ ਆ ਉਹ ਨਸ਼ੇ ਵੇਚਣ ਤੋਂ ਇਹ ਕਰਨ ਡੱਕਿਆ ਉਹਨਾਂ ਨੂੰ ਤੁਹਾਡੇ ਬੇਟੇ ਨੇ ਰੋਕਿਆ ਕਿ ਨਸ਼ੇ ਰੋਕਿਆ ਅੱਛਾ ਜੀ ਤੇ ਤੁਸੀਂ ਬੰਦਿਆਂ ਨੂੰ ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦੋ ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ ਅੱਛਾ ਜੀ ਹਾਂ ਜੀ ਤੇ ਇਹ ਕਰਨ ਇਹਨਾਂ ਨੇ ਗਲਤ ਸਮਝਿਆ ਹਾਂ ਤੇ ਉਹਨਾਂ ਨੇ ਮਤਲਬ ਤੁਹਾਡੇ ਬੇਟੇ ਤੇ ਗੋਲੀਆਂ ਗਾਲੀਆਂ ਚਲਾਇਆ ਹਾਂ ਜੀ ਹਾਂ ਜੀ ਉਹ ਗੱਲ 'ਤੇ ਉਹ ਉਹ ਗੱਲ 'ਤੇ ਉਹਨਾਂ ਦੇ ਮੇਰੇ ਵੀ ਨਾਲ ਗੱਲ ਪਏ ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਈ ਤੇ ਅਸੀਂ ਦੋਵੇਂ ਮਾਪੋਤੇ ਉੱਥੇ ਮਹਾ ਬਚੇ ਆਂ ਵੀ ਤੁਹਾਡੇ ਕਹਿੰਦਾ ਨਾ ਨਸ਼ੇ ਰੋਕ ਨਸ਼ੇ ਕੇ ਰੋਕਣ ਤੋਂ ਕੀ ਤਰ੍ਹਾਂ ਗੋਲੀਆਂ ਚਲਾਈਆਂ ਗੋਲੀਆਂ ਚਲਾਈਆਂ ਕਿੰਨੇ ਕ ਬੰਦੇ ਸੀ ਟੋਟਲ ਜੀ ਉਹ ਹੈਗੇ ਜੀ ਇਹ ਬਿੰਦੂ 10 15 ਜਣੇ ਕੋਈ ਨਹੀਂ ਸੁਣੀ ਗਈ ਸੁਣਾਈ ਕੀਤੀ ਕੋਈ ਮੰਦੀ ਮੰਗ ਕੀ ਕਰਦੇ ਪੁਲਿਸ ਤੋਂ ਅਸੀਂ ਮੰਗੇ ਇਉਂ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਤੇ ਹੜਾਈ ਹੋਣੀ ਚਾਹੀਦੀ ਹੈ ਅਹੀਂ ਰਾਤ ਪੁਲਿਸ ਨੂੰ ਕਾਲ ਕੀਤੀ ਜਦੋਂ ਲੜਾਈ ਹੋਣ ਦੀ ਨਾ ਉਸੇ ਵੇਲੇ ਅਸੀਂ 2-3 ਵਾਰ ਉਹਨਾਂ ਨੂੰ ਕਾਲ ਕੀਤੀ ਉਹ ਨਹੀਂ ਆਏ ਕੀ ਸਮੇਂ ਤੇ ਕਿਉਂ ਨਹੀਂ ਆਏ ਪੁਲਿਸ ਵਾਲੇ ਜੀ ਇਹ ਹੁਣ ਅਸੀਂ ਨਹੀਂ ਜਾਣਦੇ ਕੀ ਵੀ ਇਹਨਾਂ ਨੇ ਕੋ ਮਤਲਬ ਕੋਈ ਪੈਸੇ ਦਾ ਹਿਸਾਬ ਕਿਤਾਬ ਆ ਕਿ ਕੀ ਹਿਸਾਬ ਆ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਬੰਦਿਆਂ ਦਾ ਜਿਨ੍ਹਾਂ ਨੇ ਹਾਂਜੀ ਹਾਂਜੀ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਇਦਾਂ ਗੋਲੀ ਰੇ ਲਸਿਆਂ ਦਾ ਗੋਲੀ ਦਾ ਇਹਨਾਂ ਨੇ ਪਹਿਲਾਂ ਵੀ ਹੈਗਾ 2-3 ਦੋ-ਤਿੰਨ ਸਾਲ ਬੱਝ ਗਏ ਦੱਸੋ ਨਾ ਭਾਈ ਮਾਰੇ ਜਾਨ ਤਾਂ ਸੋਣਾ ਵੇ ਇੱਥੇ ਰਾਤੀ ਜਿਹੜੀ ਵਾਰਦਾਤ ਹੋਈ ਉਹਦੇ ਬਾਰੇ ਤੱਕ ਕੀ ਕਹਿਣਾ ਸਾਬਾ ਤਾਂ ਮੈਨੂੰ ਪਤਾ ਹੈ ਮੈਂ ਮਾਰਨਿੰਗ ਪੀਸੀਆ ਤੇ ਚੱਲਦਾ ਹਾਂ ਹਾਂ ਜੀ ਜੀ ਸਾਡੇ ਪੀਸੀਆ ਦੇ ਕੰਪਨੀ ਵਾਲੇ ਮੇਰੇ ਪੀਸੀਆ ਤਾਂ ਧੂਤੀਆ ਤਾਂ ਮੈਂ ਇਹ ਨਾਲ ਆਇਆ ਹਾਂ ਸਾਬਾ ਨਾਲ ਜਿਹੜਾ ਆਲੇ ਕੈਬਿਨੂ ਦੇ ਚੈੱਕ ਕਰ ਰਹੇ ਜੋ ਅਪਡੇਟਿਓਨ ਹੋ ਗਿਆ ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ ਖੋਲ ਵੀ ਜਿਹੜੇ ਤੁਹਾਨੂੰ ਦੇ ਦਿੱਤੇ ਗਏ ਨੇ ਕੋਲ ਹੋਣੇ ਕੋਈ ਕੋਈ ਛਾਪਾ ਚਾਹੇ ਕੀਤਾ ਇੱਕ ਬੋਲ ਤਾਂ ਸਿੱਧਾ ਮਿਲਿਆ ਵਾ ਹਾਂ ਜੀ ਬੰਦਾ ਇਨਵੋਲ ਹੋਦਾ ਉਹ ਆਪਾਂ ਲੱਗਿਆ ਕਾਤੀ ਅਜਿਹੀ ਚੋਰੀ ਚੱਲ ਰਹੀ ਆ ਕੈਮਰੇ ਵਗੈਰਾ ਚੈੱਕ ਕਰਾਂਗੇ ਕਾਰਵਾਈ ਇਹਨਾਂ ਦੇ ਕੀਤੀ ਜਾਊਗੀ ਨਕਸ਼ੇ ਤੋਂ ਇਹਨਾਂ ਨੇ ਕਿਹਾ ਨਕਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ ਸਭ ਜੋ ਬੁੱਕ ਦੇ ਸਹੀ ਕਾਰਵਾਈ ਹੋਊਗੀ ਕਾਰਵਾਈ ਕਰਨੇ ਕੋਲ ਵੀ ਜੋਾਨੂੰ ਐਵਿਡੈਂਸ ਮਿਲੋ ਕਿ ਉਹਦੇ ਮੁਤਾਬਕ ਕਾਰਵਾਈ ਜੋਰ ਜੋਰ ਹੋਸ਼ ਇਹ ਵੀ ਸਾਹਮਣੇ ਆ ਵੀ ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜੀ ਹੋਂਾ ਉੱਤੇ ਸਭ ਤੋਂ ਮੈਂ ਤਾਂ ਪਿਸਤ ਸਭ ਪਹਿਲਾਂ ਬੇਸਿਕ ਦੀ ਮੈਂ ਅੱਗੇ ਜਾਣਾ ਸਾਡੇ ਜੋ ਰਿਕਾਰਡ ਕਢਾ ਕੇ ਵੈਰੀਫਾਈ ਕੀਤਾ ਜਾਕਰ ਜਿੰਨੇ ਵੀ ਨਾਲ ਪਰਚੇ ਰਜਿਸਟਰ ਹੈਗੇ ਜਾਂ ਕਿੱਧਰ ਹੈਗੇ ਫ੍ਰੀਵਲ ਬੰਦੇ ਕੀ ਹੈਗੇ ਉਹ ਸਾਰਾ ਇਹਨਾਂ ਦਾ ਬੜੇ ਚੇਤੇ ਦੇ ਕਰਦੇ ਨਸ਼ੇ ਦਾ ਕੰਮ ਹੋ ਬਾਕੀ ਦੂਜੀ ਗੱਲ